ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਮੁਅੱਤਲ DIG HS Bhullar ਦਾ ਮਾਮਲਾ ਹੁਣ ਗ੍ਰਹਿ ਮੰਤਰਾਲੇ ਕੋਲ ਪਹੁੰਚ ਗਿਆ ਹੈ। ਤੁਹਾਨੂੰ ਦੱਸ ਦਈਏ ਕਿ CBI ਨੇ ਇੱਕ ਪੱਤਰ ਲਿਖਿਆ ਹੈ ਗ੍ਰਹਿ ਮੰਤਰਾਲੇ ਨੂੰ ਤੇ ਮਨਜ਼ੂਰੀ ਮੰਗੀ ਹੈ ਕਿ ਇਹ ਕੇਸ ਅੱਗੇ ਵਧਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ Prevention of Corruption Act ਦੀ ਧਾਰਾ ਉੱਨੀ ਦੇ ਤਹਿਤ ਇਹ ਲੈਟਰ ਲਿਖਿਆ ਗਿਆ ਹੈ, ਜਿਸ ਨੂੰ ਲੈ ਕੇ ਇਹ ਮਨਜ਼ੂਰੀ ਮੰਗੀ ਗਈ ਹੈ ਕਿ ਮੁਅੱਤਲ DIG HS Bhullar ਦਾ ਮਾਮਲਾ ਅੱਗੇ ਵਧਾਇਆ ਜਾਵੇ। ਕੋਰਟ ਦੇ ਵਿੱਚ ਇਹ ਇੱਕ ਧਾਰਾ ਬਣਾਈ ਗਈ ਹੈ, ਬਕਾਇਦਾ ਸਰਕਾਰ ਵੱਲੋਂ ਇੱਕ ਧਾਰਾ ਬਣਾਈ ਗਈ ਹੈ, ਜਿਸ ਨੂੰ ਲੈ ਕੇ ਮਨਜ਼ੂਰੀ ਲੈਣੀ ਇਸ ਕਰਕੇ ਲਾਜ਼ਮੀ ਹੁੰਦੀ ਹੈ ਕਿ ਕਿਸੇ ਅਫਸਰ ਨੂੰ ਬਿਨਾਂ ਵਜ੍ਹਾ ਨਾ ਫਸਾਇਆ ਜਾ ਸਕੇ। ਤੇ ਹੁਣ CBI ਨੇ ਇੱਕ ਪੱਤਰ ਲਿਖ ਕੇ ਗ੍ਰਹਿ ਮੰਤਰਾਲੇ ਤੋਂ ਇਹ ਮਨਜ਼ੂਰੀ ਮੰਗੀ ਹੈ ਕਿ ਡੀਆਈਜੀ ਜਿਹੜੇ ਮੁਅੱਤਲ ਹੋ ਚੁੱਕੇ ਨੇ hs bhullar ਦਾ ਮਾਮਲਾ ਅੱਗੇ ਵਧਾਉਣ ਵਾਸਤੇ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਧਾਰਾ ਉੱਨੀ PC ਐਕਟ ਦੇ ਤਹਿਤ ਇਹ ਲੈਟਰ ਲਿਖੀ ਗਈ ਹੈ। ਇਸ ਧਾਰਾ ਦੇ ਬਾਰੇ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ ਇਹ ਲੈਟਰ ਕਿਉਂ ਲਿਖੀ ਗਈ ਹੈ। ਇਸ ਦੇ ਵਿੱਚ ਇਹ ਧਾਰਾ ਇਸ ਕਰਕੇ ਬਣਾਈ ਗਈ ਹੈ ਕਿ ਇਹਦੇ ਵਿੱਚ ਇਸ ਧਾਰਾ ਨੂੰ ਕਹਿੰਦੇ ਨੇ ਕਿ Prevention of Corruption Act ਉੱਨੀ ਸੌ ਅਠਾਸੀ ਦੀ ਧਾਰਾ ਉੱਨੀ, ਇਹਦੇ ਤਹਿਤ ਇਹ ਕਿਹਾ ਗਿਆ ਹੈ ਕਿ ਕੋਈ ਵੀ ਅਦਾਲਤ ਕਿਸੇ ਵੀ ਸਰਕਾਰੀ ਕਰਮਚਾਰੀ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਤਹਿਤ ਮਾਮਲੇ ਦੀ ਸੁਣਵਾਈ ਉਦੋਂ ਤੱਕ ਸ਼ੁਰੂ ਨਹੀਂ ਕਰ ਸਕਦੀ ਜਦੋਂ ਤੱਕ ਕੇਂਦਰ ਸਰਕਾਰ ਜਾਂ ਰਾਜ ਸਰਕਾਰਾਂ ਵੱਲੋਂ ਪਹਿਲਾਂ ਮਨਜ਼ੂਰੀ ਨਾ ਦਿੱਤੀ ਹੋਵੇ। ਇਹ ਮਾਮਲਾ ਡਿਪੈਂਡ ਕਰਦਾ ਹੈ ਕਿ ਕੇਂਦਰ ਸਰਕਾਰ ਨਾਲ ਰਿਲੇਟਡ ਹੈ ਕਿ ਅ, ਸੂਬਾ ਸਰਕਾਰ ਦੇ ਨਾਲ ਰਿਲੇਟਡ ਹੈ, ਉਸ ਹਿਸਾਬ ਨਾਲ ਮਨਜ਼ੂਰੀ ਜ਼ਰੂਰੀ ਹੁੰਦੀ ਹੈ। ਇਸ ਧਾਰਾ ਦਾ ਮੁੱਖ ਉਦੇਸ਼ ਇਹ ਹੈ ਕਿ ਅਧਿਕਾਰੀਆਂ ਨੂੰ ਕਿਸੇ ਵੀ ਮੁੱਦੇ ਤੇ ਬੇਬੁਨਿਆਦ ਨਾ ਫਸਾਇਆ ਜਾਵੇ। ਮਨਜ਼ੂਰੀ ਦੇਣ ਦਾ ਅਧਿਕਾਰ ਉਸ ਅਥਾਰਟੀ ਕੋਲ ਹੁੰਦਾ ਹੈ ਜੋ ਉਸ ਸਰਕਾਰੀ ਕਰਮਚਾਰੀ ਨੂੰ ਨੌਕਰੀ ਤੋਂ ਬਰਖਾਸਤ ਕਰ ਸਕਦਾ ਹੋਵੇ, ਯਾਨੀ ਨੌਕਰੀ ਤੋਂ ਕੱਢ ਸਕਦਾ ਹੋਵੇ, ਸਿਰਫ ਉਹਨੂੰ ਹੀ ਅਥਾਰਟੀ ਹੁੰਦੀ ਹੈ। ਔਰ ਡੀਆਈਜੀ ਜਦੋਂ ਯਾਨੀ ਆਈਪੀਐਸ ਕੋਈ ਅਧਿਕਾਰੀ ਹੈ ਤਾਂ ਉਸ ਨੂੰ ਨੌਕਰੀ ਤੋਂ ਕੱਢਣ ਜਾਂ ਰੱਖਣ ਦੀ ਜਿਹੜੀ ਪਾਵਰ ਹੈ ਉਹ ਕੇਂਦਰ ਸਰਕਾਰ ਕੋਲ। ਇਸੇ ਕਰਕੇ MHA ਨੂੰ ਇਹ ਮਾਮਲਾ ਪਹੁੰਚਿਆ, MHA ਨੂੰ ਲਿਖਿਆ ਗਿਆ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਮਨਜ਼ੂਰੀ ਦੀ ਬੇਨਤੀ ਤੇ ਫੈਸਲਾ ਤਿੰਨ ਮਹੀਨਿਆਂ ਦੇ ਅੰਦਰ ਲਿਆ ਜਾਣਾ ਹੁੰਦਾ ਹੈ, ਜਿਸ ਨੂੰ ਕਾਨੂੰਨੀ ਸਲਾਹ ਦੇ ਲਈ ਇੱਕ ਮਹੀਨਾ ਹੋਰ ਵਧਾਇਆ ਜਾ ਸਕਦਾ ਹੈ। ਅਠਾਰਾਂ ਦੀ ਸੋਧ ਸੋਧ ਤੋਂ ਬਾਅਦ ਭਾਵੇਂ ਸਰਕਾਰੀ ਕਰਮਚਾਰੀ ਸੇਵਾ ਮੁਕਤ ਵੀ ਹੋ ਚੁੱਕਿਆ ਹੋਵੇ, ਜੇਕਰ ਉਸਨੇ ਅਹੁਦੇ ਤੇ ਰਹਿੰਦੇ ਕੋਈ ਅਪਰਾਧ ਕੀਤਾ ਸੀ ਤਾਂ ਵੀ ਮੁਕੱਦਮਾ ਚਲਾਉਣ ਦੇ ਲਈ ਪਿਛਲੀ ਮਨਜ਼ੂਰੀ ਲਾਜ਼ਮੀ ਹੁੰਦੀ ਹੈ। ਯਾਨੀ ਇਹ ਜਿਹੜਾ ਐਕਟ ਬਣਾਇਆ ਗਿਆ, ਜਿਸ ਐਕਟ ਦੇ ਤਹਿਤ CBI ਨੇ ਗ੍ਰਹਿ ਮੰਤਰਾਲੇ ਨੂੰ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ, ਉਸ ਐਕਟ ਨੂੰ ਬੜੀ ਮਜ਼ਬੂਤੀ ਦੇ ਨਾਲ ਇਸ ਕਰਕੇ ਬਣਾਇਆ ਗਿਆ ਕਿ ਕੋਈ ਵੀ ਕਿਸੇ ਵੀ ਅਧਿਕਾਰੀ ਨੂੰ ਕਿਸੇ ਖੁੰਦਕ ਦੇ ਵਿੱਚ ਪਰੇਸ਼ਾਨ ਨਾ ਕਰੇ, ਇਸ ਕਰਕੇ ਮਨਜ਼ੂਰੀ ਲੈਣੀ ਲਾਜ਼ਮੀ ਹੈ। ਤੇ ਹੁਣ CBI ਨੇ H S Bhullar ਦਾ ਮੁੱਦਾ ਅੱਗੇ ਵਧਾਉਣ ਵਾਸਤੇ, ਯਾਨੀ ਉਸ ਕੇਸ ਨੂੰ ਅੱਗੇ ਚਲਾਉਣ ਦੇ ਵਾਸਤੇ ਗ੍ਰਹਿ ਮੰਤਰਾਲੇ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ। ਹੁਣ ਕੇਂਦਰੀ ਗ੍ਰਹਿ ਮੰਤਰਾਲੇ ਯਾਨੀ M H A ਕੀ ਮਨਜ਼ੂਰੀ ਦਿੰਦਾ ਹੈ, ਇਸ ਕੇਸ ਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾਏਗਾ, ਇਹ ਉੱਥੋਂ ਜਵਾਬ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ hs bhullar ਭ੍ਰਿਸ਼ਟਾਚਾਰ ਅਤੇ ਆਮਦਨ ਨਾਲੋਂ ਵੱਧ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਫਸੇ ਹੋਏ ਨੇ ਔਰ ਉਹਨਾਂ ਤੇ ਲਗਾਤਾਰ ਪਿਛਲੇ ਦਿਨੀ ਸੁਣਵਾਈ ਚੱਲ ਰਹੀ ਸੀ। ਪਿੱਛੇ ਉਹਨਾਂ ਨੇ ਇੱਕ ਐਪਲੀਕੇਸ਼ਨ ਪਾਈ ਸੀ ਕੋਰਟ ਦੇ ਵਿੱਚ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੋ ਮੁੱਦੇ, ਜੋ ਮਾਮਲੇ ਉਹਨਾਂ ਤੇ ਦਰਜ ਕੀਤੇ ਗਏ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ, ਜਿਸ ਤੇ ਸੁਣਵਾਈ ਲਈ ਇਨਕਾਰ ਕਰਤਾ ਗਿਆ ਸੀ ਕੋਰਟ ਵੱਲੋਂ। ਭੁੱਲਰ ਨੇ ਉਸ ਪਟੀਸ਼ਨ ਦੀ ਸੁਣਵਾਈ ਕਰਨ ਤੋਂ ਭੁੱਲਰ ਦੀ ਉਸ ਪਟੀਸ਼ਨ ਤੋਂ ਸੁਣਵਾਈ ਕਰਨ ਤੋਂ ਇਨਕਾਰ ਕਰਤਾ ਸੀ, ਜਿਸ ਵਿੱਚ ਉਹਨਾਂ ਨੇ ਆਪਣੇ ਖਿਲਾਫ ਦਰਜ ਐਫ ਆਈ ਆਰ the C B I ਦੀ ਜਾਂਚ ਤੇ ਰੋਕ ਯਾਨੀ ਸਟੇ ਲਗਾਉਣ ਦੀ ਮੰਗ ਕੀਤੀ ਸੀ। ਚੀਫ ਜਸਟਿਸ ਆਫ ਇੰਡੀਆ ਨੇ ਯਾਨੀ ਸੂਰਿਆਕਾਂਤ, ਜਸਟਿਸ ਜੋਮਾਲੀਆ ਬਾਗਚੀ ਅਤੇ ਜਸਟਿਸ ਵਿਪਿਨ ਪੰਚੋਲੀ ਨੇ ਦੇ ਬੈਂਚ ਨੇ ਇਹ ਨੋਟ ਕੀਤਾ ਸੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹਿਲਾਂ ਹੀ ਭੁੱਲਰ ਦੀਆਂ ਪਟੀਸ਼ਨਾਂ ਤੇ ਸੁਣਵਾਈ ਕਰ ਰਿਹਾ ਹੈ। ਇਸ ਲਈ ਸੁਪਰੀਮ ਕੋਰਟ ਨੇ ਇਸ ਮਾਮਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰਤਾ ਸੀ। ਪਹਿਲਾਂ ਹੀ hs bhullar ਜਿਹੜੇ ਸਸਪੈਂਡਡ ਡੀਆਈਜੀ ਨੇ, ਉਹਨਾਂ ਦੀ ਮੁਸ਼ਕਲਾਂ ਵਧੀਆਂ ਹੋਈਆਂ ਸਨ ਤੇ ਹੁਣ ਜੇਕਰ ਕੇਂਦਰੀ ਗ੍ਰਹਿ ਮੰਤਰਾਲੇ ਇਹ ਮਨਜ਼ੂਰੀ ਦੇ ਦੇ ਦਿੰਦਾ ਹੈ ਤੇ ਉਹਨਾਂ ਦੀ ਮੁਸ਼ਕਲਾਂ ਹੋਰ ਵੀ ਵੱਧ ਸਕਦੀਆਂ ਨੇ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਮੁਅੱਤਲ DIG HS Bhullar ਦਾ ਮਾਮਲਾ ਹੁਣ ਗ੍ਰਹਿ ਮੰਤਰਾਲੇ ਕੋਲ ਪਹੁੰਚ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ ਇੱਕ ਪੱਤਰ ਲਿਖਿਆ ਹੈ ਗ੍ਰਹਿ ਮੰਤਰਾਲੇ ਨੂੰ ਤੇ ਮਨਜ਼ੂਰੀ ਮੰਗੀ ਹੈ ਕਿ ਇਹ ਕੇਸ ਅੱਗੇ ਵਧਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ ਉੱਨੀ ਦੇ ਤਹਿਤ ਇਹ ਲੈਟਰ ਲਿਖਿਆ ਗਿਆ ਹੈ, ਜਿਸ ਨੂੰ ਲੈ ਕੇ ਇਹ ਮਨਜ਼ੂਰੀ ਮੰਗੀ ਗਈ ਹੈ ਕਿ ਮੁਅੱਤਲ DIG HS Bhullar ਦਾ ਮਾਮਲਾ ਅੱਗੇ ਵਧਾਇਆ ਜਾਵੇ। ਕੋਰਟ ਦੇ ਵਿੱਚ ਇਹ ਇੱਕ ਧਾਰਾ ਬਣਾਈ ਗਈ ਹੈ, ਬਕਾਇਦਾ ਸਰਕਾਰ ਵੱਲੋਂ ਇੱਕ ਧਾਰਾ ਬਣਾਈ ਗਈ ਹੈ, ਜਿਸ ਨੂੰ ਲੈ ਕੇ ਮਨਜ਼ੂਰੀ ਲੈਣੀ ਇਸ ਕਰਕੇ ਲਾਜ਼ਮੀ ਹੁੰਦੀ ਹੈ ਕਿ ਕਿਸੇ ਅਫਸਰ ਨੂੰ ਬਿਨਾਂ ਵਜ੍ਹਾ ਨਾ ਫਸਾਇਆ ਜਾ ਸਕੇ। ਤੇ ਹੁਣ ਸੀਬੀਆਈ ਨੇ ਇੱਕ ਪੱਤਰ ਲਿਖ ਕੇ ਗ੍ਰਹਿ ਮੰਤਰਾਲੇ ਤੋਂ ਇਹ ਮਨਜ਼ੂਰੀ ਮੰਗੀ ਹੈ ਕਿ ਡੀਆਈਜੀ ਜਿਹੜੇ ਮੁਅੱਤਲ ਹੋ ਚੁੱਕੇ ਨੇ hs bhullar ਦਾ ਮਾਮਲਾ ਅੱਗੇ ਵਧਾਉਣ ਵਾਸਤੇ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਧਾਰਾ ਉੱਨੀ ਪੀਸੀ ਐਕਟ ਦੇ ਤਹਿਤ ਇਹ ਲੈਟਰ ਲਿਖੀ ਗਈ ਹੈ। ਇਸ ਧਾਰਾ ਦੇ ਬਾਰੇ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ ਇਹ ਲੈਟਰ ਕਿਉਂ ਲਿਖੀ ਗਈ ਹੈ। ਇਸ ਦੇ ਵਿੱਚ ਇਹ ਧਾਰਾ ਇਸ ਕਰਕੇ ਬਣਾਈ ਗਈ ਹੈ ਕਿ ਇਹਦੇ ਵਿੱਚ ਇਸ ਧਾਰਾ ਨੂੰ ਕਹਿੰਦੇ ਨੇ ਕਿ Prevention of Corruption Act ਉੱਨੀ ਸੌ ਅਠਾਸੀ ਦੀ ਧਾਰਾ ਉੱਨੀ, ਇਹਦੇ ਤਹਿਤ ਇਹ ਕਿਹਾ ਗਿਆ ਹੈ ਕਿ ਕੋਈ ਵੀ ਅਦਾਲਤ ਕਿਸੇ ਵੀ ਸਰਕਾਰੀ ਕਰਮਚਾਰੀ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਤਹਿਤ ਮਾਮਲੇ ਦੀ ਸੁਣਵਾਈ ਉਦੋਂ ਤੱਕ ਸ਼ੁਰੂ ਨਹੀਂ ਕਰ ਸਕਦੀ ਜਦੋਂ ਤੱਕ ਕੇਂਦਰ ਸਰਕਾਰ ਜਾਂ ਰਾਜ ਸਰਕਾਰਾਂ ਵੱਲੋਂ ਪਹਿਲਾਂ ਮਨਜ਼ੂਰੀ ਨਾ ਦਿੱਤੀ ਹੋਵੇ। ਇਹ ਮਾਮਲਾ ਡਿਪੈਂਡ ਕਰਦਾ ਹੈ ਕਿ ਕੇਂਦਰ ਸਰਕਾਰ ਨਾਲ ਰਿਲੇਟਡ ਹੈ ਕਿ ਸੂਬਾ ਸਰਕਾਰ ਦੇ ਨਾਲ ਰਿਲੇਟਡ ਹੈ, ਉਸ ਹਿਸਾਬ ਨਾਲ ਮਨਜ਼ੂਰੀ ਜ਼ਰੂਰੀ ਹੁੰਦੀ ਹੈ। ਇਸ ਧਾਰਾ ਦਾ ਮੁੱਖ ਉਦੇਸ਼ ਇਹ ਹੈ ਕਿ ਅਧਿਕਾਰੀਆਂ ਨੂੰ ਕਿਸੇ ਵੀ ਮੁੱਦੇ ਤੇ ਬੇਬੁਨਿਆਦ ਨਾ ਫਸਾਇਆ ਜਾਵੇ। ਮਨਜ਼ੂਰੀ ਦੇਣ ਦਾ ਅਧਿਕਾਰ ਉਸ ਅਥਾਰਟੀ ਕੋਲ ਹੁੰਦਾ ਹੈ ਜੋ ਉਸ ਸਰਕਾਰੀ ਕਰਮਚਾਰੀ ਨੂੰ ਨੌਕਰੀ ਤੋਂ ਬਰਖਾਸਤ ਕਰ ਸਕਦਾ ਹੋਵੇ, ਯਾਨੀ ਨੌਕਰੀ ਤੋਂ ਕੱਢ ਸਕਦਾ ਹੋਵੇ, ਸਿਰਫ ਉਹਨੂੰ ਹੀ ਅਥਾਰਟੀ ਹੁੰਦੀ ਹੈ। ਔਰ ਡੀਆਈਜੀ ਜਦੋਂ ਯਾਨੀ ਆਈਪੀਐਸ ਕੋਈ ਅਧਿਕਾਰੀ ਹੈ ਤਾਂ ਉਸ ਨੂੰ ਨੌਕਰੀ ਤੋਂ ਕੱਢਣ ਜਾਂ ਰੱਖਣ ਦੀ ਜਿਹੜੀ ਪਾਵਰ ਹੈ ਉਹ ਕੇਂਦਰ ਸਰਕਾਰ ਕੋਲ। ਇਸੇ ਕਰਕੇ MHA ਨੂੰ ਇਹ ਮਾਮਲਾ ਪਹੁੰਚਿਆ, MHA ਨੂੰ ਲਿਖਿਆ ਗਿਆ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਮਨਜ਼ੂਰੀ ਦੀ ਬੇਨਤੀ ਤੇ ਫੈਸਲਾ ਤਿੰਨ ਮਹੀਨਿਆਂ ਦੇ ਅੰਦਰ ਲਿਆ ਜਾਣਾ ਹੁੰਦਾ ਹੈ, ਜਿਸ ਨੂੰ ਕਾਨੂੰਨੀ ਸਲਾਹ ਦੇ ਲਈ ਇੱਕ ਮਹੀਨਾ ਹੋਰ ਵਧਾਇਆ ਜਾ ਸਕਦਾ ਹੈ। ਅਠਾਰਾਂ ਦੀ ਸੋਧ ਸੋਧ ਤੋਂ ਬਾਅਦ ਭਾਵੇਂ ਸਰਕਾਰੀ ਕਰਮਚਾਰੀ ਸੇਵਾ ਮੁਕਤ ਵੀ ਹੋ ਚੁੱਕਿਆ ਹੋਵੇ, ਜੇਕਰ ਉਸਨੇ ਅਹੁਦੇ ਤੇ ਰਹਿੰਦੇ ਕੋਈ ਅਪਰਾਧ ਕੀਤਾ ਸੀ ਤਾਂ ਵੀ ਮੁਕੱਦਮਾ ਚਲਾਉਣ ਦੇ ਲਈ ਪਿਛਲੀ ਮਨਜ਼ੂਰੀ ਲਾਜ਼ਮੀ ਹੁੰਦੀ ਹੈ। ਯਾਨੀ ਇਹ ਜਿਹੜਾ ਐਕਟ ਬਣਾਇਆ ਗਿਆ, ਜਿਸ ਐਕਟ ਦੇ ਤਹਿਤ CBI ਨੇ ਗ੍ਰਹਿ ਮੰਤਰਾਲੇ ਨੂੰ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ, ਉਸ ਐਕਟ ਨੂੰ ਬੜੀ ਮਜ਼ਬੂਤੀ ਦੇ ਨਾਲ ਇਸ ਕਰਕੇ ਬਣਾਇਆ ਗਿਆ ਕਿ ਕੋਈ ਵੀ ਕਿਸੇ ਵੀ ਅਧਿਕਾਰੀ ਨੂੰ ਕਿਸੇ ਖੁੰਦਕ ਦੇ ਵਿੱਚ ਪਰੇਸ਼ਾਨ ਨਾ ਕਰੇ, ਇਸ ਕਰਕੇ ਮਨਜ਼ੂਰੀ ਲੈਣੀ ਲਾਜ਼ਮੀ ਹੈ। ਤੇ ਹੁਣ CBI ਨੇ hs bhullar ਦਾ ਮੁੱਦਾ ਅੱਗੇ ਵਧਾਉਣ ਵਾਸਤੇ, ਯਾਨੀ ਉਸ ਕੇਸ ਨੂੰ ਅੱਗੇ ਚਲਾਉਣ ਦੇ ਵਾਸਤੇ ਗ੍ਰਹਿ ਮੰਤਰਾਲੇ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ। ਹੁਣ ਕੇਂਦਰੀ ਗ੍ਰਹਿ ਮੰਤਰਾਲੇ ਯਾਨੀ MHA ਕੀ ਮਨਜ਼ੂਰੀ ਦਿੰਦਾ ਹੈ, ਇਸ ਕੇਸ ਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾਏਗਾ, ਇਹ ਉੱਥੋਂ ਜਵਾਬ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ hs bhullar ਭ੍ਰਿਸ਼ਟਾਚਾਰ ਅਤੇ ਆਮਦਨ ਨਾਲੋਂ ਵੱਧ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਫਸੇ ਹੋਏ ਨੇ ਔਰ ਉਹਨਾਂ ਤੇ ਲਗਾਤਾਰ ਪਿਛਲੇ ਦਿਨੀ ਸੁਣਵਾਈ ਚੱਲ ਰਹੀ ਸੀ। ਪਿੱਛੇ ਉਹਨਾਂ ਨੇ ਇੱਕ ਐਪਲੀਕੇਸ਼ਨ ਪਾਈ ਸੀ ਕੋਰਟ ਦੇ ਵਿੱਚ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੋ ਮੁੱਦੇ, ਜੋ ਮਾਮਲੇ ਉਹਨਾਂ ਤੇ ਦਰਜ ਕੀਤੇ ਗਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਜਿਸ ਤੇ ਸੁਣਵਾਈ ਲਈ ਇਨਕਾਰ ਕਰਤਾ ਗਿਆ ਸੀ ਕੋਰਟ ਵੱਲੋਂ।
ਭੁੱਲਰ ਨੇ ਉਸ ਪਟੀਸ਼ਨ ਦੀ ਸੁਣਵਾਈ ਕਰਨ ਤੋਂ ਭੁੱਲਰ ਦੀ ਉਸ ਪਟੀਸ਼ਨ ਤੋਂ ਸੁਣਵਾਈ ਕਰਨ ਤੋਂ ਇਨਕਾਰ ਕਰਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਖਿਲਾਫ ਦਰਜ ਐਫ ਆਈ ਆਰ the C B I ਦੀ ਜਾਂਚ ਤੇ ਰੋਕ ਯਾਨੀ ਸਟੇ ਲਗਾਉਣ ਦੀ ਮੰਗ ਕੀਤੀ ਸੀ। ਚੀਫ ਜਸਟਿਸ ਆਫ ਇੰਡੀਆ ਨੇ ਯਾਨੀ ਸੂਰਿਆਕਾਂਤ, ਜਸਟਿਸ ਜੋਮਾਲੀਆ ਬਾਗਚੀ ਅਤੇ ਜਸਟਿਸ ਵਿਪਿਨ ਪੰਚੋਲੀ ਨੇ ਦੇ ਬੈਂਚ ਨੇ ਇਹ ਨੋਟ ਕੀਤਾ ਸੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹਿਲਾਂ ਹੀ ਭੁੱਲਰ ਦੀਆਂ ਪਟੀਸ਼ਨਾਂ ਤੇ ਸੁਣਵਾਈ ਕਰ ਰਿਹਾ ਹੈ, ਇਸ ਲਈ ਸੁਪਰੀਮ ਕੋਰਟ ਨੇ ਇਸ ਮਾਮਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰਤਾ ਸੀ। ਪਹਿਲਾਂ ਹੀ ਐਚ ਐਸ ਭੁੱਲਰ ਜਿਹੜੇ ਸਸਪੈਂਡਡ ਡੀਆਈਜੀ ਨੇ, ਉਹਨਾਂ ਦੀ ਮੁਸ਼ਕਲਾਂ ਵਧੀਆਂ ਹੋਈਆਂ ਸਨ ਤੇ ਹੁਣ ਜੇਕਰ ਕੇਂਦਰੀ ਗ੍ਰਹਿ ਮੰਤਰਾਲੇ ਇਹ ਮਨਜ਼ੂਰੀ ਦੇ ਦੇ ਦਿੰਦਾ ਹੈ ਤੇ ਉਹਨਾਂ ਦੀ ਮੁਸ਼ਕਲਾਂ ਹੋਰ ਵੀ ਵੱਧ ਸਕਦੀਆਂ ਨੇ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਮੁਅੱਤਲ ਡੀਆਈਜੀ ਐਚ ਐਸ ਭੁੱਲਰ ਦਾ ਮਾਮਲਾ ਹੁਣ ਗ੍ਰਹਿ ਮੰਤਰਾਲੇ ਕੋਲ ਪਹੁੰਚ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ ਇੱਕ ਪੱਤਰ ਲਿਖਿਆ ਹੈ ਗ੍ਰਹਿ ਮੰਤਰਾਲੇ ਨੂੰ ਤੇ ਮਨਜ਼ੂਰੀ ਮੰਗੀ ਹੈ ਕਿ ਇਹ ਕੇਸ ਅੱਗੇ ਵਧਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ ਉੱਨੀ ਦੇ ਤਹਿਤ ਇਹ ਲੈਟਰ ਲਿਖਿਆ ਗਿਆ ਹੈ, ਜਿਸ ਨੂੰ ਲੈ ਕੇ ਇਹ ਮਨਜ਼ੂਰੀ ਮੰਗੀ ਗਈ ਹੈ ਕਿ ਮੁਅੱਤਲ ਡੀਆਈਜੀ ਐਚ ਐਸ ਭੁੱਲਰ ਦਾ ਮਾਮਲਾ ਅੱਗੇ ਵਧਾਇਆ ਜਾਵੇ। ਕੋਰਟ ਦੇ ਵਿੱਚ ਇਹ ਇੱਕ ਧਾਰਾ ਬਣਾਈ ਗਈ ਹੈ, ਬਕਾਇਦਾ ਸਰਕਾਰ ਵੱਲੋਂ ਇੱਕ ਧਾਰਾ ਬਣਾਈ ਗਈ ਹੈ, ਜਿਸ ਨੂੰ ਲੈ ਕੇ ਮਨਜ਼ੂਰੀ ਲੈਣੀ ਇਸ ਕਰਕੇ ਲਾਜ਼ਮੀ ਹੁੰਦੀ ਹੈ ਕਿ ਕਿਸੇ ਅਫਸਰ ਨੂੰ ਬਿਨਾਂ ਵਜ੍ਹਾ ਨਾ ਫਸਾਇਆ ਜਾ ਸਕੇ। ਤੇ ਹੁਣ ਸੀਬੀਆਈ ਨੇ ਇੱਕ ਪੱਤਰ ਲਿਖ ਕੇ ਗ੍ਰਹਿ ਮੰਤਰਾਲੇ ਤੋਂ ਇਹ ਮਨਜ਼ੂਰੀ ਮੰਗੀ ਹੈ ਕਿ ਡੀਆਈਜੀ ਜਿਹੜੇ ਮੁਅੱਤਲ ਹੋ ਚੁੱਕੇ ਨੇ ਐਚ ਐਸ ਭੁੱਲਰ ਦਾ ਮਾਮਲਾ ਅੱਗੇ ਵਧਾਉਣ ਵਾਸਤੇ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਧਾਰਾ ਉੱਨੀ ਪੀਸੀ ਐਕਟ ਦੇ ਤਹਿਤ ਇਹ ਲੈਟਰ ਲਿਖੀ ਗਈ ਹੈ। ਇਸ ਧਾਰਾ ਦੇ ਬਾਰੇ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ ਇਹ ਲੈਟਰ ਕਿਉਂ ਲਿਖੀ ਗਈ ਹੈ। ਇਸ ਦੇ ਵਿੱਚ ਇਹ ਧਾਰਾ ਇਸ ਕਰਕੇ ਬਣਾਈ ਗਈ ਹੈ ਕਿ ਇਹਦੇ ਵਿੱਚ ਇਸ ਧਾਰਾ ਨੂੰ ਕਹਿੰਦੇ ਨੇ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਉੱਨੀ ਸੌ ਅਠਾਸੀ ਦੀ ਧਾਰਾ ਉੱਨੀ, ਇਹਦੇ ਤਹਿਤ ਇਹ ਕਿਹਾ ਗਿਆ ਹੈ ਕਿ ਕੋਈ ਵੀ ਅਦਾਲਤ ਕਿਸੇ ਵੀ ਸਰਕਾਰੀ ਕਰਮਚਾਰੀ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਤਹਿਤ ਮਾਮਲੇ ਦੀ ਸੁਣਵਾਈ ਉਦੋਂ ਤੱਕ ਸ਼ੁਰੂ ਨਹੀਂ ਕਰ ਸਕਦੀ ਜਦੋਂ ਤੱਕ ਕੇਂਦਰ ਸਰਕਾਰ ਜਾਂ ਰਾਜ ਸਰਕਾਰਾਂ ਵੱਲੋਂ ਪਹਿਲਾਂ ਮਨਜ਼ੂਰੀ ਨਾ ਦਿੱਤੀ ਹੋਵੇ। ਇਹ ਮਾਮਲਾ ਡਿਪੈਂਡ ਕਰਦਾ ਹੈ ਕਿ ਕੇਂਦਰ ਸਰਕਾਰ ਨਾਲ ਰਿਲੇਟਡ ਹੈ ਕਿ ਸੂਬਾ ਸਰਕਾਰ ਦੇ ਨਾਲ ਰਿਲੇਟਡ ਹੈ, ਉਸ ਹਿਸਾਬ ਨਾਲ ਮਨਜ਼ੂਰੀ ਜ਼ਰੂਰੀ ਹੁੰਦੀ ਹੈ। ਇਸ ਧਾਰਾ ਦਾ ਮੁੱਖ ਉਦੇਸ਼ ਇਹ ਹੈ ਕਿ ਅਧਿਕਾਰੀਆਂ ਨੂੰ ਕਿਸੇ ਵੀ ਮੁੱਦੇ ਤੇ ਬੇਬੁਨਿਆਦ ਨਾ ਫਸਾਇਆ ਜਾਵੇ। ਮਨਜ਼ੂਰੀ ਦੇਣ ਦਾ ਅਧਿਕਾਰ ਉਸ ਅਥਾਰਟੀ ਕੋਲ ਹੁੰਦਾ ਹੈ ਜੋ ਉਸ ਸਰਕਾਰੀ ਕਰਮਚਾਰੀ ਨੂੰ ਨੌਕਰੀ ਤੋਂ ਬਰਖਾਸਤ ਕਰ ਸਕਦਾ ਹੋਵੇ, ਯਾਨੀ ਨੌਕਰੀ ਤੋਂ ਕੱਢ ਸਕਦਾ ਹੋਵੇ, ਸਿਰਫ ਉਹਨੂੰ ਹੀ ਅਥਾਰਟੀ ਹੁੰਦੀ ਹੈ। ਔਰ ਡੀਆਈਜੀ ਜਦੋਂ ਯਾਨੀ ਆਈਪੀਐਸ ਕੋਈ ਅਧਿਕਾਰੀ ਹੈ ਤੇ ਉਸ ਨੂੰ ਨੌਕਰੀ ਤੋਂ ਕੱਢਣ ਜਾਂ ਰੱਖਣ ਦੀ ਜਿਹੜੀ ਪਾਵਰ ਹੈ ਉਹ ਕੇਂਦਰ ਸਰਕਾਰ ਕੋਲ, ਇਸੇ ਕਰਕੇ MHA ਨੂੰ ਇਹ ਮਾਮਲਾ ਪਹੁੰਚਿਆ, MHA ਨੂੰ ਲਿਖਿਆ ਗਿਆ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਮਨਜ਼ੂਰੀ ਦੀ ਬੇਨਤੀ ਤੇ ਫੈਸਲਾ ਤਿੰਨ ਮਹੀਨਿਆਂ ਦੇ ਅੰਦਰ ਲਿਆ ਜਾਣਾ ਹੁੰਦਾ ਹੈ, ਜਿਸ ਨੂੰ ਕਾਨੂੰਨੀ ਸਲਾਹ ਦੇ ਲਈ ਇੱਕ ਮਹੀਨਾ ਹੋਰ ਵਧਾਇਆ ਜਾ ਸਕਦਾ ਹੈ। ਅਠਾਰਾਂ ਦੀ ਸੋਧ ਸੋਧ ਤੋਂ ਬਾਅਦ ਭਾਵੇਂ ਸਰਕਾਰੀ ਕਰਮਚਾਰੀ ਸੇਵਾ ਮੁਕਤ ਵੀ ਹੋ ਚੁੱਕਿਆ ਹੋਵੇ, ਜੇਕਰ ਉਸਨੇ ਅਹੁਦੇ ਤੇ ਰਹਿੰਦੇ ਕੋਈ ਅਪਰਾਧ ਕੀਤਾ ਸੀ ਤਾਂ ਵੀ ਮੁਕੱਦਮਾ ਚਲਾਉਣ ਦੇ ਲਈ ਪਿਛਲੀ ਮਨਜ਼ੂਰੀ ਲਾਜ਼ਮੀ ਹੁੰਦੀ ਹੈ। ਯਾਨੀ ਇਹ ਜਿਹੜਾ ਐਕਟ ਬਣਾਇਆ ਗਿਆ, ਜਿਸ ਐਕਟ ਦੇ ਤਹਿਤ CBI ਨੇ ਗ੍ਰਹਿ ਮੰਤਰਾਲੇ ਨੂੰ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ, ਉਸ ਐਕਟ ਨੂੰ ਬੜੀ ਮਜ਼ਬੂਤੀ ਦੇ ਨਾਲ ਇਸ ਕਰਕੇ ਬਣਾਇਆ ਗਿਆ ਕਿ ਕੋਈ ਵੀ ਕਿਸੇ ਵੀ ਅਧਿਕਾਰੀ ਨੂੰ ਕਿਸੇ ਖੁੰਦਕ ਦੇ ਵਿੱਚ ਪਰੇਸ਼ਾਨ ਨਾ ਕਰੇ, ਇਸ ਕਰਕੇ ਮਨਜ਼ੂਰੀ ਲੈਣੀ ਲਾਜ਼ਮੀ ਹੈ। ਤੇ ਹੁਣ CBI ਨੇ hs Bhullar ਦਾ ਮੁੱਦਾ ਅੱਗੇ ਵਧਾਉਣ ਵਾਸਤੇ, ਯਾਨੀ ਉਸ ਕੇਸ ਨੂੰ ਅੱਗੇ ਚਲਾਉਣ ਦੇ ਵਾਸਤੇ ਗ੍ਰਹਿ ਮੰਤਰਾਲੇ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖਿਆ ਹੈ। ਹੁਣ ਕੇਂਦਰੀ ਗ੍ਰਹਿ ਮੰਤਰਾਲੇ ਯਾਨੀ MHA ਕੀ ਮਨਜ਼ੂਰੀ ਦਿੰਦਾ ਹੈ, ਇਸ ਕੇਸ ਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾਏਗਾ, ਇਹ ਉੱਥੋਂ ਜਵਾਬ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ hs Bhullar ਭ੍ਰਿਸ਼ਟਾਚਾਰ ਅਤੇ ਆਮਦਨ ਨਾਲੋਂ ਵੱਧ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਫਸੇ ਹੋਏ ਨੇ ਔਰ ਉਹਨਾਂ ਤੇ ਲਗਾਤਾਰ ਪਿਛਲੇ ਦਿਨੀ ਸੁਣਵਾਈ ਚੱਲ ਰਹੀ ਸੀ। ਪਿੱਛੇ ਉਹਨਾਂ ਨੇ ਇੱਕ ਐਪਲੀਕੇਸ਼ਨ ਪਾਈ ਸੀ ਕੋਰਟ ਦੇ ਵਿੱਚ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੋ ਮੁੱਦੇ, ਜੋ ਮਾਮਲੇ ਉਹਨਾਂ ਤੇ ਦਰਜ ਕੀਤੇ ਗਏ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ, ਜਿਸ ਤੇ ਸੁਣਵਾਈ ਲਈ ਇਨਕਾਰ ਕਰਤਾ ਗਿਆ ਸੀ ਕੋਰਟ ਵੱਲੋਂ। ਭੁੱਲਰ ਨੇ ਉਸ ਪਟੀਸ਼ਨ ਦੀ ਸੁਣਵਾਈ ਕਰਨ ਤੋਂ ਭੁੱਲਰ ਦੀ ਉਸ ਪਟੀਸ਼ਨ ਤੋਂ ਸੁਣਵਾਈ ਕਰਨ ਤੋਂ ਇਨਕਾਰ ਕਰਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਖਿਲਾਫ ਦਰਜ ਐਫ ਆਈ ਆਰ the CBI ਦੀ ਜਾਂਚ ਤੇ ਰੋਕ ਯਾਨੀ ਸਟੇ ਲਗਾਉਣ ਦੀ।